ਇਸ ਜੁਆਨੀ ਦਾ ਮਾਣ ਨਾ ਕਰੀਏ, ਟੁੱਟ ਜਾਊਗੀ ਕੱਚ ਦੀ ਵੰਗ ਵਾਂਗੂੰ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂੰ, ਖਿੜ ਰਹੀਏ ਗੁਲਾਬ ਦੇ ਫੁੱਲ ਵਾਂਗੂੰ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਸਹੁਰੇ ਕੈਦ ਕੱਟੀ, ਨਾ ਡਾਕਾ ਨਾ ਚੋਰੀ, ਸਹੁਰੇ ਕੈਦ ਕੱਟੀ, ਨਾ ਡਾਕਾ ਨਾ ਚੋਰੀ। ਅਸੀਂ ਤਾਂ ਤੈਨੂੰ ਪਿਆਰ ਜੂ ਕਰਦੇ, ਤੂੰ ਨਾ ਸਾਡੇ ਨਾਲ ਵਰਤੀ ਨੀ, ਫੜ ਕੇ ਲੈ ਜਾਊਂਗਾ ਹੋ ਕੇ ਪੁਲਿਸ ਵਿੱਚ ਭਰਤੀ ਨੀ, ਫੜ ਕੇ ਲੈ ਜਾਊਂਗਾ ਹੋ ਕੇ ਪੁਲਿਸ ਵਿੱਚ ਭਰਤੀ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਘੁੱਗੀ ਕਰੇ ਕੂੰ ਕੂੰ, ਖੂਹ ਦੇ ਉੱਤੇ ਪਾਣੀ ਭਰਦੀ, ਕਿੱਧਰੋਂ ਆ ਗਿਆ ਤੂੰ? ਤੈਂ ਮੈਨੂੰ ਫਤਿਹ ਬੁਲਾਈ ਵੇ ਮੁੰਡਿਆ, ਕਿਹੜੇ ਪਿੰਡ ਦਾ ਤੂੰ? ਤੈਂ ਮੈਨੂੰ ਫਤਿਹ ਬੁਲਾਈ ਵੇ ਮੁੰਡਿਆ, ਕਿਹੜੇ ਪਿੰਡ ਦਾ ਤੂੰ? ਹਰੀ ਕਪਾਹੀਂ ਫੁੱਲ ਖਿੜਦੇ ਗੁਲਾਬੀ, ਸੱਸੜੀ ਦਾ ਪੁੱਤ ਨਿੱਤ ਰਹਿੰਦਾ ਨੀ ਸ਼ਰਾਬੀ, ਸੱਸੜੀ ਦਾ ਪੁੱਤ ਨਿੱਤ ਰਹਿੰਦਾ ਨੀ ਸ਼ਰਾਬੀ, ਸੱਸੜੀ ਦਾ ਪੁੱਤ ਨਿੱਤ ਰਹਿੰਦਾ।